ਬਹੁਤ ਹੀ ਸਤਿਕਾਰਤ ਸਰੋਤਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਡੇ ਇਸ ਚੈਨਲ ਤੇ ਆ ਕੇ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ, ਲੋਕ ਗੀਤਾਂ ਦੀ ਲੜੀ ਦੇ ਵਿੱਚ ਸਾਡਾ ਪੂਰਾ ਸਾਥ ਦੇ ਰਹੇ ਨੇ ਤੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ, ਤੇ ਅਸੀਂ ਉਹਨਾਂ ਕੰਪਲੀਮੈਂਟਸ ਦੀ ਬਦੌਲਤ ਹਰ ਰੋਜ਼ ਕੋਈ ਨਾ ਕੋਈ ਲੋਕ ਗੀਤ ਲੈ ਕੇ ਫੇਰ ਇਸ ਚੈਨਲ ਤੇ ਹਾਜ਼ਰ ਹੋ ਜਾਂਦੇ ਹਾਂ। ਅੱਜ ਫੇਰ ਅਸੀਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਇਹ ਲੋਕ ਗੀਤ ਜਿਹੜਾ ਹੈਗਾ ਇੱਕ ਬੜੀ ਸੋਹਣੀ ਕੁੜੀ ਦਾ ਲੋਕ ਗੀਤ ਆ, ਜਿਸ ਨੂੰ ਉਕਸਾਇਆ ਜਾਂਦਾ ਬਾਰੀ-ਬਾਰੀ ਵੀ ਤੇਰੇ ਨੈਣਾਂ ਦੇ ਦਰਸ਼ਨ ਕਰਾ ਦੇ। ਤੇ ਤੁਸੀਂ ਪੂਰਾ ਲੋਕ ਗੀਤ ਜਦੋਂ ਸੁਣੋਗੇ ਤੇ ਪੂਰੇ ਆਨੰਦਿਤ ਹੋਵੋਗੇ। ਤੇ ਦੇਖਦੇ ਹਾਂ ਆਪਾਂ ਇਸ ਲੋਕ ਗੀਤ ਦੇ ਵਿੱਚੋਂ ਕਿ ਕੁੜੀ ਕਿਸ ਤਰ੍ਹਾਂ ਦੇ ਜਵਾਬ ਦਿੰਦੀ ਆ ਤੇ ਜ਼ਿਆਦਾ ਜਿਹੜੀ ਹੈਗੀ ਹੈ ਅਹਿਮੀਅਤ ਉਹ ਕਿਸ ਰਿਸ਼ਤੇ ਨੂੰ ਦਿੰਦੀ ਹੈ। ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਬਾਰੀ ਦੇ ਵਿੱਚ ਨੀ ਖੜੋਤੀਏ ਨੀ ਨਾ ਜੋ ਗੋਰੀਏ, ਸੋਹਣੇ ਮੁਖੜੇ ਦਾ ਦੇ ਜਾਨੀ ਦੀਦਾਰ, ਮੈਂ ਬਾਹਰ ਖੜਾ ਤਰਸ ਰਿਹਾ। ਦੇਵਾਂ ਨਾ ਦੀਦਾਰ ਸੋਹਣੇ ਮੁਖੜੇ ਦਾ ਵੇ ਮੁੰਡਿਆ ਦੂਰ ਖੜਿਆ, ਤੈਥੋਂ ਪਿਆਰਾ ਸਾਡਾ ਲਾਲ ਜਾਂਦਾ ਹੋਇਆ ਵਰਜ ਗਿਆ। ਕੋਠੇ ਦੇ ਉੱਤੇ ਨੀ ਖੜੋਤੀਏ ਨੀ ਨਾ ਜੋ ਗੋਰੀਏ, ਤਿੱਖੇ ਨੈਣਾਂ ਦਾ ਦੇ ਜਾਨੀ ਦੀਦਾਰ, ਠਾਣੇਦਾਰ ਬਾਹਰ ਖੜਾ। ਤਿੱਖੇ ਨੈਣਾਂ ਦਾ ਦੇਵਾਂ ਨਾ ਦੀਦਾਰ ਵੇ ਠਾਣੇਦਾਰਾ ਬਾਹਰ ਖੜਿਆ, ਤੈਥੋਂ ਪਿਆਰਾ ਏ ਸਰਦਾਰ ਜਾਂਦਾ ਹੋਇਆ ਵਰਜ ਗਿਆ। ਬਾਰੀ ਦੇ ਵਿੱਚ ਨੀ ਖੜੋਤੀਏ ਖੜੋਤੀਏ ਨੀ ਨਾਜੋ ਗੋਰੀਏ। ਸੋਹਣੇ ਟਿੱਕੇ ਦਾ ਦੇ ਜਾਨੀ ਦੀਦਾਰ, ਕੈਂਠੇ ਵਾਲਾ ਬਾਹਰ ਖੜਾ। ਸੋਹਣੇ ਟਿੱਕੇ ਦਾ ਦੇਵਾਂ ਨਾ ਦੀਦਾਰ, ਮੁੰਡਿਆ ਕੈਂਠੇ ਵਾਲਿਆ। ਤੈਥੋਂ ਪਿਆਰਾ ਮੇਰਾ ਲਾਲ ਜਾਂਦਾ ਹੋਇਆ ਵਰਜ ਗਿਆ। ਬਾਰੀ ਦੇ ਵਿੱਚ ਨੀ ਖੜੋਤੀਏ ਨੀ ਨਾਜੋ ਗੋਰੀਏ। ਸੋਹਣੇ ਚੂੜੇ ਦਾ ਦੇ ਜਾਨੀ ਦੀਦਾਰ, ਚੀਰੇ ਵਾਲਾ ਬਾਹਰ ਖੜਾ। ਸੋਹਣੇ ਚੂੜੇ ਦਾ ਦੇਵਾਂ ਨਾ ਦੀਦਾਰ, ਵੇ ਮੁੰਡਿਆ ਚੀਰੇ ਵਾਲਿਆ। ਤੈਥੋਂ ਪਿਆਰੀ ਉਹਦੀ ਸ਼ਾਨ, ਸੁਣ ਵੇ ਚੀਰੇ ਵਾਲਿਆ।
ਹਾਂਜੀ ਦੋਸਤੋ, ਇਹ ਸੀ ਬਹੁਤ ਪਿਆਰਾ ਲੋਕ ਗੀਤ। ਉਮੀਦ ਕਰਦੇ ਹਾਂਗੇ ਤੁਹਾਨੂੰ ਹੋਰ ਲੋਕ ਗੀਤਾਂ ਵਾਂਗੂ ਇਹ ਵੀ ਬਹੁਤ ਪਸੰਦ ਆਵੇਗਾ। ਗਾਉਣ ਲੱਗੇ ਥੋੜਾ ਜਿਹਾ ਜ਼ੋਰ ਜ਼ਰੂਰ ਲੱਗਦਾ ਗਲੇ ਦਾ, ਪਰ ਸਾਨੂੰ ਉਮੀਦ ਹੈਗੀ ਕਿ ਤੁਹਾਨੂੰ ਪਸੰਦ ਆਊਗਾ ਜ਼ਰੂਰ।
ਹਾਂ, ਜੇਕਰ ਤੁਹਾਨੂੰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।